ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਭਲਕੇ 1 ਜੂਨ ਨੂੰ ਹੋ ਰਹੀਆਂ ਵੋਟਾਂ ਲਈ ਮਾਛੀਵਾੜਾ ਸ਼ਹਿਰ ਦੇ ਵਿੱਚ ਤਿੰਨ ਮਾਡਲ ਪੋਲਿੰਗ ਬੂਥ ਬਣਾਏ ਗਏ ਨੇ, ਜਿਨ੍ਹਾਂ ਨੂੰ ਉਚੇਚੇ ਤੌਰ ਦੇ ਉੱਤੇ ਵਿਆਹ ਵਾਲੇ ਘਰ ਵਾਂਗ ਸਜਾਇਆ ਗਿਆ ਹੈ। ਇਹਨਾਂ ਮਾਡਲ ਪੋਲਿੰਗ ਬੂਥਾਂ ਵਿੱਚ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ, ਸ਼੍ਰੀ ਸ਼ੰਕਰ ਦਾਸ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਅਤੇ ਚੋਪੜਾ ਪਬਲਿਕ ਸਕੂਲ ਸ਼ਾਮਲ ਕੀਤੇ ਗਏ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕਾਰਜ ਸਾਧਕ ਅਫਸਰ ਗੁਰਪਾਲ ਸਿੰਘ ਨੇ ਦੱਸਿਆ ਕਿ ਇਹ ਮਾਡਲ ਪੋਲਿੰਗ ਬੂਥਾਂ ਦੀ ਉਚੇਚੇ ਤੌਰ ਤੇ ਸਜਾਵਟ ਕੀਤੀ ਗਈ ਹੈ ਅਤੇ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਚੋਣ ਦਿਵਸ ਨੂੰ ਤਿਉਹਾਰ ਵਾਂਗ ਮਨਾਇਆ ਜਾਵੇ। ਉਹਨਾਂ ਕਿਹਾ ਕਿ ਇਹਨਾਂ ਮਾਡਲ ਪੋਲਿੰਗ ਬੂਥਾਂ ਤੇ ਬਜ਼ੁਰਗਾਂ ਦੇ ਬਹਿਣ ਲਈ ਵਿਸ਼ੇਸ਼ ਕੈਬਿਨ ਬਣਾਏ ਗਏ ਨੇ। ਇਸ ਤੋਂ ਇਲਾਵਾ ਵੋਟ ਪਾਉਣ ਆਉਣ ਵਾਲੀਆਂ ਮਾਵਾਂ ਦੇ ਨਾਲ ਜੋ ਬੱਚੇ ਆਉਣਗੇ, ਉਹਨਾਂ ਦੇ ਮਨੋਰੰਜਨ ਲਈ ਕਰੱਚ ਬਣਾਏ ਗਏ ਨੇ। ਕਾਰਜ ਸਾਧਕ ਅਫਸਰ ਨੇ ਦੱਸਿਆ ਕਿ ਵੋਟਰਾਂ ਨੂੰ ਪ੍ਰੇਰਿਤ ਕਰਨ ਲਈ ਬੱਚਿਆਂ ਵੱਲੋਂ ਸੱਭਿਆਚਾਰਕ ਪ੍ਰੋਗਰਾਮ ਵੀ ਪੇਸ਼ ਕੀਤਾ ਜਾਵੇਗਾ। ਇਸ ਤੋਂ ਇਲਾਵਾ ਵੋਟ ਪਾਉਣ ਆਉਣ ਵਾਲੇ ਵੋਟਰਾਂ ਲਈ ਠੰਡੇ ਮਿੱਠੇ ਜਲ ਦੀ ਛਬੀਲ ਅਤੇ ਹੋਰ ਪ੍ਰਬੰਧ ਵੀ ਕੀਤੇ ਗਏ ਨੇ। ਕਾਰਜ ਸਾਧਕ ਅਫਸਰ ਗੁਰਪਾਲ ਸਿੰਘ ਨੇ ਵੋਟਰਾਂ ਨੂੰ ਅਪੀਲ ਕੀਤੀ ਕਿ ਉਹ ਆਪਣੀ ਵੋਟ ਅਧਿਕਾਰ ਦੀ ਵਰਤੋਂ ਜ਼ਰੂਰ ਕਰਨ ਅਤੇ ਲੋਕਤੰਤਰ ਦੇ ਇਸ ਤਿਉਹਾਰ ਵਿੱਚ ਭਾਗ ਜ਼ਰੂਰ ਲੈਣ।
ਸਾਡੇ ਜਿਹੜੇ ਮਾਛੀਵਾੜਾ ਅਰਬਨ ਏਰੀਆ 'ਚ ਮੇਰੇ ਅੰਡਰ 19 ਬੂਥਸ ਹੈਗੇ ਆ, ਉਹਦੇ ਵਿੱਚੋਂ ਤਿੰਨ ਅਸੀਂ ਮਾਡਲ ਬੂਥ ਬਣਾਏ ਆ ਅਤੇ ਇੱਕ ਅਸੀਂ ਐਨਵਾਇਰਮੈਂਟ ਬੂਥ ਬਣਾਇਆ ਹੈ, ਜਿਸ ਵਿੱਚ ਅਸੀਂ ਲੋਕਾਂ ਨੂੰ ਫੈਸਿਲਿਟੇਟ ਕਰਨ ਲਈ, ਮੋਟੀਵੇਟ ਕਰਨ ਲਈ ਕਲਚਰਲ ਪ੍ਰੋਗਰਾਮ ਵੀ ਰੱਖਿਆ ਹੈ ਬੱਚਿਆਂ ਦਾ ਅਤੇ ਇੱਕ ਜਗ੍ਹਾ ਅਸੀਂ ਹੈਲਪ ਡੈਸਕ ਬਣਾਇਆ ਅਤੇ ਜੇ ਕੋਈ ਬੱਚਾ ਕਿਸੇ ਦਾ ਕੋਈ ਹੈ, ਕੋਈ ਛੋਟਾ ਬੱਚਾ ਹੈ, ਈਵਨ ਸਾਡੇ ਸਟਾਫ ਦਾ ਹੋਏਗਾ ਜਾਂ ਕੋਈ ਵੋਟ ਪਾਉਣ ਆ ਰਿਹਾ, ਲੰਬੀ ਲਾਈਨ ਲੱਗੀ ਹੈ, ਬੱਚਾ ਫੜਿਆ ਹੈ, ਉਹਦੇ ਲਈ ਅਸੀਂ ਛੋਟੀ ਕਰੈਚ ਦਾ ਵੀ ਕੀਤੀ ਸੀ ਪ੍ਰੋਵੀਜ਼ਨ।
ਤੇ ਪੋਲਿੰਗ ਬੂਥ ਦਾ ਸਟਾਫ ਸਾਰਾ ਪਹੁੰਚ ਚੁੱਕਿਆ ਜੀ?
ਪੋਲਿੰਗ ਬੂਥਾਂ ਦਾ ਉੱਥੋਂ ਡਿਸਪੈਚ ਹੋ ਕੇ ਜੀ, ਸਮਰਾਲਾ ਤੋਂ ਐਸਡੀਐਮ ਆਫਿਸ ਤੋਂ ਉੱਥੇ ਅਸੀਂ ਟੀਮਾਂ ਦੇ ਡਿਸਪੈਚ ਕੀਤੀਆਂ। ਉਸ ਤੋਂ ਬਾਅਦ ਇੱਥੇ ਅਰਾਈਵ ਹੋ ਗਈਆਂ ਟੀਮ ਅਤੇ ਚੰਗੀ ਤਰ੍ਹਾਂ ਉਹਨਾਂ ਦੀ ਅਰੇਂਜਮੈਂਟਸ ਕਰਵਾ ਦਿੱਤੇ ਆ ਅਤੇ ਫ੍ਰੀ ਐਂਡ ਫੇਅਰ ਪੋਲ ਹੋਣ ਲਈ ਪੁਲਿਸ ਫੋਰਸ ਵੀ ਆ ਗਈ ਹੈ। ਇਸ ਤੋਂ ਇਲਾਵਾ ਲੋਕਾਂ ਨੂੰ ਮੈਂ ਵੀ ਆਪਣੇ ਵੱਲੋਂ ਅਪੀਲ ਕਰਦਾ ਕਿ ਵੱਧ ਤੋਂ ਵੱਧ ਚੜ੍ਹ ਕੇ ਆਪਣਾ ਡੈਮੋਕ੍ਰੇਸੀ ਵਿੱਚ ਭਾਗ ਲੈਣ ਅਤੇ ਵੱਧ ਤੋਂ ਵੱਧ ਵੋਟਾਂ ਪਾਉਣ।
Jagbani ਟੀਵੀ ਲਈ ਮਾਛੀਵਾੜਾ ਤੋਂ ਗੁਰਦੀਪ ਸਿੰਘ ਦੀ ਰਿਪੋਰਟ।